2, 1, take anchor.
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ ਤੇ ਤੁਸੀਂ ਵੇਖ ਰਹੇ ਹੋ ਔਨ ਏਅਰ। ਇਸ ਵੇਲੇ ਦੀ ਵੱਡੀ ਖਬਰ ਪੀਲੀਭੀਤ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਯੂਪੀ ਪੁਲਿਸ ਤੇ ਪੰਜਾਬ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਗੁਰਦਾਸਪੁਰ ਦੇ ਥਾਣੇ ਤੇ ਇੱਕ ਗ੍ਰਨੇਡ ਦੇ ਨਾਲ ਹਮਲਾ ਹੋਇਆ ਸੀ, ਤਾਂ ਹੁਣ ਉਸ ਹਮਲੇ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਉੱਥੇ ਉਹਨਾਂ ਦੇ ਨਾਲ ਮੁਕਾਬਲਾ ਹੋਇਆ ਯੂਪੀ ਪੁਲਿਸ ਦਾ ਤੇ ਪੰਜਾਬ ਪੁਲਿਸ ਦਾ। ਮੁਕਾਬਲੇ ਦੇ ਦੌਰਾਨ ਤਿੰਨੋਂ ਆਰੋਪੀ ਮਾਰੇ ਗਏ ਨੇ। ਇਸ ਵੇਲੇ ਦੀ ਇਹ ਵੱਡੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਨਸ਼ਰ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਆਪਸ ਦੇ ਵਿੱਚ ਮੁੱਠਭੇੜ ਹੋਈ ਹੈ, ਕਿਸ ਹਿਸਾਬ ਦੇ ਨਾਲ ਉਹਨਾਂ ਦੀਆਂ ਆਪਸ ਦੇ ਵਿੱਚ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਵੇਂ ਗੋਲੀਆਂ ਚੱਲੀਆਂ ਨੇ, ਬਹੁਤ ਸਾਰੇ ਹਥਿਆਰ ਨੇ ਜਿਹੜੇ ਉਹਨਾਂ ਤੋਂ ਬਰਾਮਦ ਵੀ ਕੀਤੇ ਗਏ ਨੇ। ਤਾਂ ਇਸ ਮਾਮਲੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਨੇ ਮਿਲ ਕੇ ਉੱਤਰ ਪ੍ਰਦੇਸ਼ ਪੁਲਿਸ ਦੇ ਨਾਲ ਵੱਡੀ ਸਫਲਤਾ ਹਾਸਲ ਕਰ ਰਹੀ ਹੈ, ਕਿਉਂਕਿ ਇਹਨਾਂ ਦੇ ਸਾਂਝੇ ਆਪਰੇਸ਼ਨ ਦੇ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਪੁਲਿਸ ਚੌਂਕੀ ਤੇ ਹਮਲਾ ਹੋਇਆ ਸੀ, ਉਸ ਦੇ ਖਤਰਨਾਕ ਅਪਰਾਧੀਆਂ ਨੂੰ ਮਾਰ ਮੁਕਾਇਆ। ਮੁਕਾਬਲੇ ਦੇ ਦੌਰਾਨ ਤਿੰਨੋਂ ਮੁਲਾਜ਼ਮ ਢੇਰ ਹੋ ਚੁੱਕੇ ਨੇ। ਮੁਲਜ਼ਮਾਂ ਦੀ ਜਿਹੜੀ ਪਛਾਣ ਹੈ ਉਹ ਗੁਰਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਮੁਹੱਲਾ ਕਲਾਨੌਰ, ਥਾਣਾ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ ਤੇ ਦੂਜਾ ਵਰਿੰਦਰ ਸਿੰਘ ਉਰਫ ਰਵੀ ਪੁੱਤਰ ਰਣਜੀਤ ਸਿੰਘ ਉਰਫ ਜੀਤਾ 23 ਸਾਲਾਂ ਵਾਸੀ ਪਿੰਡ ਅਗਵਾਨ, ਥਾਣਾ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਤੇ ਤੀਸਰਾ ਜਸ਼ਨਪ੍ਰੀਤ ਸਿੰਘ ਉਰਫ ਪ੍ਰਤਾਪ ਸਿੰਘ 18 ਸਾਲਾਂ ਦੱਸਿਆ ਜਾ ਰਿਹਾ ਹੈ, ਵਾਸੀ ਪਿੰਡ ਨਿੱਕਾਸੂਰ, ਥਾਣਾ ਕਲਾਨੌਰ, ਗੁਰਦਾਸਪੁਰ ਵਜੋਂ ਹੋਈ ਹੈ। ਦੋ AK-47 ਰਾਈਫਲਾਂ ਹਾਸਿਲ ਹੋਈਆਂ ਨੇ, ਦੋ ਗਲੋਕ ਪਿਸਤੌਲ ਨੇ ਤੇ ਭਾਰੀ ਮਾਤਰਾ ਦੇ ਵਿੱਚ ਕਾਰਤੂਸ ਵੀ ਬਰਾਮਦ ਹੋਏ ਨੇ। ਯੂਪੀ ਅਤੇ ਪੰਜਾਬ ਪੁਲਿਸ ਨੇ ਮੁਕਾਬਲੇ ਦੇ ਵਿੱਚ ਤਿੰਨ ਜਿਹੜੇ ਨੇ ਇਹਨਾਂ ਨੂੰ ਮਾਰ ਮੁਕਾਇਆ ਹੈ। ਤਿੰਨੋਂ ਕਮਾਂਡੋ ਫੋਰਸ ਦੇ ਨਾਲ ਸੰਬੰਧਿਤ ਸਨ। ਮੌਕੇ ਤੋਂ ਦੋ AK-47 ਤੇ ਦੋ ਪਿਸਤੌਲ ਬਰਾਮਦ ਹੋਏ ਨੇ। ਤਿੰਨਾਂ ਨੇ ਗੁਰਦਾਸਪੁਰ ਚੌਂਕੀ ਤੇ ਗ੍ਰਨੇਡ ਸੁੱਟਿਆ ਸੀ ਤੇ ਉੱਤਰ ਪ੍ਰਦੇਸ਼ ਦੇ ਪੀਲੀਭੀਤ ਜ਼ਿਲ੍ਹੇ ਦੇ ਵਿੱਚ ਇੱਕ ਮੁਕਾਬਲੇ ਦੇ ਵਿੱਚ ਤਿੰਨੋਂ ਮਾਰੇ ਗਏ ਨੇ। ਪੰਜਾਬ ਅਤੇ ਯੂਪੀ ਪੁਲਿਸ ਦੀ ਸਾਂਝੀ ਟੀਮ ਨੇ ਪੂਰਨਪੁਰ ਇਲਾਕੇ ਦੇ ਵਿੱਚ ਇਹ ਕਾਰਵਾਈ ਕੀਤੀ ਹੈ। ਇਹ ਮੁੱਠਭੇੜ ਸਵੇਰ ਦੇ ਸਮੇਂ ਹੋਈ ਹੈ, ਤਕਰੀਬਨ 5 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ। ਪੂਰਨਪੁਰ ਇਲਾਕੇ ਦੇ ਜਿਹੜਾ ਹਰਦੋਈ ਬ੍ਰਾਂਚ ਉਸ ਦੀ ਨਹਿਰ ਦੇ ਕੋਲ ਹੋਈ ਹੈ। ਜਿਹੜੇ ਮਾਰੇ ਗਏ ਨੇ ਉਹਨਾਂ ਦੇ ਵਿੱਚ ਗੁਰਵਿੰਦਰ, ਜਸਪ੍ਰੀਤ ਤੇ ਰਵੀ ਦੱਸੇ ਜਾ ਰਹੇ ਨੇ। ਤੇ ਇਸ ਮਾਮਲੇ ਦੇ ਸੰਬੰਧੀ ਅਸੀਂ ਬਲਜੀਤ ਸਿੰਘ ਮਰਵਾਹਾ ਨੇ ਸਾਡੇ ਸੀਨੀਅਰ ਜਰਨਲਿਸਟ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਇੱਕ ਵਾਰ ਅਸੀਂ ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਤੇ ਯੂਪੀ ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਗੁਰਦਾਸਪੁਰ ਦੇ ਵਿੱਚ ਗ੍ਰਨੇਡ ਦੇ ਨਾਲ ਹਮਲਾ ਕਰਨ ਵਾਲੇ ਤਿੰਨੇ ਮੁਲਜ਼ਮਾਂ ਨੂੰ ਮਾਰ ਮੁਕਾਇਆ। ਇਸ ਬਾਬਤ ਅਸੀਂ ਬਲਜੀਤ ਸਿੰਘ ਮਰਵਾਹਾ ਦੇ ਨਾਲ ਜੁੜ ਗਏ ਹਾਂ ਤੇ ਉਹਨਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਾਂਗੇ। ਮਰਵਾਹਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਮਰਵਾਹਾ ਜੀ, ਪਿਛਲੇ ਲੰਬੇ ਸਮੇਂ ਤੋਂ ਖਬਰਾਂ ਆ ਰਹੀਆਂ ਸੀ ਕਿ ਪੰਜਾਬ ਦੇ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਉਹਨਾਂ ਦੀਆਂ ਪੁਲਿਸ ਚੌਂਕੀਆਂ ਤੇ ਲਗਾਤਾਰ ਹਮਲੇ ਹੋ ਰਹੇ ਸੀਗੇ, ਤੇ ਜਿਹੜਾ ਹੁਣ ਪਿਛਲੇ 2 ਦਿਨ ਪਹਿਲਾਂ ਗੁਰਦਾਸਪੁਰ ਦੀ ਪੁਲਿਸ ਚੌਂਕੀ ਤੇ ਹਮਲਾ ਹੋਇਆ ਸੀ ਤਾਂ 3 ਮੁੱਖ ਮੁਲਜ਼ਮ ਸਨ ਜਿਨ੍ਹਾਂ ਦਾ ਅੱਜ ਐਨਕਾਊਂਟਰ ਕਰ ਦਿੱਤਾ ਗਿਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਨਵਦੀਪ, ਜੇਕਰ ਆਪਾਂ ਥੋਰਲੀ ਦੇਖੀਏ, ਇਹ ਆਤੰਕਵਾਦੀ ਜਿਹੜੇ ਹੈਗੇ ਨੇ ਜਾਂ ਅੱਤਵਾਦੀ ਜਿਹੜੇ ਸੰਗਠਨ ਹੈਗੇ ਨੇ, ਉਹ ਕੰਮ ਕੀ ਕਰ ਰਹੇ ਨੇ? ਉਹ ਲੋਕਾਂ ਦੇ ਵਿੱਚ ਆਪਣੀ ਪੈਠ ਬਣਾਉਣ ਲਈ, ਲੋਕਾਂ ਦੇ ਵਿੱਚ ਆਪਣਾ ਅਸਰ ਦਿਖਾਉਣ ਦੇ ਲਈ ਉਸ ਪੁਲਿਸ ਡਿਪਾਰਟਮੈਂਟ ਨੂੰ ਕਹੀਏ ਆਪਾਂ ਜਾਂ ਕਿਸੇ ਵੀ ਤਰ੍ਹਾਂ ਦੀਆਂ ਸਿਕਿਉਰਿਟੀ ਏਜੰਸੀਜ਼ ਨੇ, ਸੁਰੱਖਿਆ ਏਜੰਸੀਆਂ ਨੇ, ਉਹਨਾਂ ਨੂੰ ਟਾਰਗੇਟ ਕਰਦੇ ਨੇ ਤਾਂ ਕਿ ਸਾਡਾ ਖੌਫ ਬਣਿਆ ਰਹੇ, ਸਾਡੀ ਦਹਿਸ਼ਤ ਬਣੀ ਰਹੇ, ਸਾਡਾ ਦਬਦਬਾ ਬਣਿਆ ਰਹੇ।
ਜੀ
ਹੁਣ ਇਹ ਜਿਹੜੀ ਆਰਗੇਨਾਈਜੇਸ਼ਨ ਸੀਗੀ KJF, Khalistan ਜ਼ਿੰਦਾਬਾਦ ਫੋਰਸ, ਇਹਦੇ ਜਿਹੜੇ ਮੈਂਬਰ ਆਪਣਾ ਐਨਕਾਊਂਟਰ 'ਚ ਮਾਰੇ ਗਏ ਨੇ ਪੀਲੀਭੀਤ UP 'ਚ, ਜਸ਼ਨਪ੍ਰੀਤ ਸਿੰਘ ਉਰਫ ਪ੍ਰਤਾਪ ਸਿੰਘ, 18 ਸਾਲ ਦਾ ਦੱਸਿਆ ਜਾ ਰਿਹਾ, ਔਰ ਟਿੱਕਾ ਸ਼ਹੂਰ ਪਿੰਡ ਹੈ ਇਹਦਾ, ਜ਼ਿਲ੍ਹਾ ਗੁਰਦਾਸਪੁਰ ਦਾ ਹੀ ਹੈ, ਥਾਣਾ ਕਲਾਨੌਰ ਦਾ ਹੈਗਾ ਇਹ ਦੱਸਿਆ ਗਿਆ ਮੁੰਡਾ।
ਜੀ ਜੀ, ਹੂੰ ਹੂੰ
ਤੇ ਇਹਦੇ ਮਤਲਬ ਤੁਸੀਂ ਇਹ ਦੇਖੋ ਬਈ Punjab 'ਚ ਮੇਰੇ ਖਿਆਲ ਨਾਲ ਇਹ ਚੌਥੀ ਘਟਨਾ ਹੈ। ਜੇਕਰ ਆਪਾਂ ਇਸੇ ਸਾਲ ਦੀ ਕਹੀਏ ਆਪਾਂ, ਪਹਿਲਾਂ ਦੋ ਵਾਰ ਸ਼ਾਇਦ ਅੰਮ੍ਰਿਤਸਰ ਦੀ ਘਟਨਾਵਾਂ ਹੋਈਆਂ, ਗੁਰਦਾਸਪੁਰ ਦੀਆਂ ਦੋ ਨੇ, ਜੇ ਪੰਜਵੀਂ ਜੋੜ ਲਈਏ ਥੋੜੀ ਪੁਰਾਣੀ ਹੈ, ਮੋਹਾਲੀ ਜਿਹੜਾ ਆਪਣਾ ਵਿਜੀਲੈਂਸ ਦਫ਼ਤਰ ਦੇ ਗ੍ਰਨੇਡ ਹਮਲਾ ਹੋਇਆ ਸੀਗਾ।
ਜੀ, ਹੂੰ
ਸੋ ਕਿਹਾ ਜਾ ਰਿਹਾ ਵੀ ਇਹ ਦੱਸਣਾ ਚਾਹ ਰਹੇ ਨੇ ਕਿ ਦੇਖੋ ਅਸੀਂ ਅੱਜ ਵੀ ਕਾਇਮ ਆ, ਅਸੀਂ ਚੌਕੀਆਂ ਤੇ ਬਲਾਸਟ ਕਰ ਸਕਦੇ ਆ, ਅਸੀਂ ਵਿਜੀਲੈਂਸ ਦੇ ਦਫ਼ਤਰ ਤੇ, ਪੁਲਿਸ ਅਫਸਰਾਂ ਦੇ ਦਫ਼ਤਰ ਤੇ ਅਸੀਂ ਗ੍ਰਨੇਡ ਹਮਲੇ ਕਰ ਸਕਦੇ ਆ।
ਹੂੰ ਜੀ, ਹੂੰ
ਸੋ Punjab ਦੀ ਜਿਹੜੀ ਹੈਗਾ ਨਾ ਅਮਨ ਚੈਨ ਸ਼ਾਂਤੀ, ਉਹਨੂੰ ਇਹ ਬਣੇ ਨਹੀਂ ਰਹਿਣ ਦੇਣਾ ਚਾਹੁੰਦੇ ਨਾ, ਮਕਸਦ ਸਿਰਫ ਉਹਨੂੰ ਖਰਾਬ ਕਰਨਾ ਹੈ।
ਜੀ ਜੀ ਬਿਲਕੁਲ। ਮਰਵਾਹਾ ਜੀ, ਜਿਸ ਹਿਸਾਬ ਦੇ ਨਾਲ ਤੁਸੀਂ ਇਹਨਾਂ ਢੇਰ ਹੋਏ ਅਨਸਰਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਨੇ ਜਾਂ ਫਿਰ ਦੱਸਿਆ ਕਿ ਕਿੰਨੀ ਕੁ ਇਹਨਾਂ ਦੀ ਉਮਰ ਸੀ, ਉਸ ਹਿਸਾਬ ਦੇ ਨਾਲ ਲੱਗਦਾ ਕਿ ਉਮਰ ਬੜੀ ਛੋਟੀ ਸੀ, Punjab ਦੇ ਰਹਿਣ ਵਾਲੇ ਨੇ। ਕੀ ਲੱਗਦਾ ਕਿ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਇਹਨਾਂ ਵਿੱਚੋਂ ਕੁਝ ਸੀਗੇ ਜਿਹੜੇ ਕਿ ਬੇਹੱਦ ਗਰੀਬ ਘਰਾਂ ਤੋਂ ਆਉਂਦੇ ਨੇ, ਤਾਂ 18-18 ਸਾਲਾਂ ਦੇ ਮੁੰਡੇ ਕਿ ਇਹਨਾਂ ਦਾ ਇੰਨੀ ਛੇਤੀ ਬ੍ਰੇਨ ਵਾਸ਼ ਕਰ ਦਿੱਤਾ ਗਿਆ, ਕੀ ਕਾਰਨ ਕਹਿ ਸਕਦੇ ਹੋ?
ਸਵਾਲ ਤਾਂ ਇਹੀ ਹੈ ਨਵਦੀਪ, ਜੇਕਰ ਆਪਾਂ ਇਸ ਨੂੰ ਧਿਆਨ ਨਾਲ ਥੋੜਾ ਦੇਖੀਏ, 15-16 ਸਾਲ ਦਾ ਜਿਹੜਾ ਕੋਈ ਨੌਜਵਾਨ ਹੁੰਦਾ, ਟੀਨੇਜ ਹੁੰਦਾ, ਕਿਸ਼ੋਰ ਹੁੰਦਾ, ਹਨਾ, ਉਹਨੂੰ ਕਿੰਨੀ ਕੁ ਸਮਝ ਹੁੰਦੀ ਹੈ?
ਹੂੰ ਹੂੰ ਜੀ
18 ਸਾਲ 'ਚ ਬੰਦਾ ਜ਼ਿੰਦਗੀ 'ਚ ਪਹਿਲੀ ਵਾਰੀ ਆਪਣੀ ਵੋਟ ਪਾਉਂਦਾ ਹੈ, ਪਹਿਲੀ ਵਾਰ ਉਹਦਾ ਪੱਕਾ ਲਾਇਸੈਂਸ ਬਣਦਾ ਹੈ, ਮਤਲਬ ਇਹ ਇਸ ਉਮਰ ਦਾ ਲਾਸਟ ਲੈਵਲ ਹੈਗਾ।
ਬਿਲਕੁਲ, ਹੂੰ
ਤੇ 18 ਸਾਲ ਦਾ ਬੰਦਾ ਕੰਮ ਕੀ ਕਰ ਰਿਹਾ ਸੀਗਾ? ਜੇ ਆਪਾਂ ਜਸ਼ਨਪ੍ਰੀਤ ਦੀ ਗੱਲ ਜੇਕਰ ਕਰੀਏ ਤਾਂ ਜਿਵੇਂ ਦੱਸਿਆ ਗਿਆ ਕਿ 3 ਭਰਾ ਨੇ ਘਰ 'ਚ, 2 ਭੈਣਾਂ ਨੇ, 6 ਭੈਣ ਭਰਾ ਹੋ ਗਏ, ਅੱਧੀ ਦਰਜਨ। ਕੰਮ ਕੀ ਕਰ ਰਿਹਾ ਸੀ ਕਿ ਟਰੱਕ ਡਰਾਈਵਰੀ।
ਜੀ।
ਹੁਣ ਜਿਹੜਾ ਬੰਦਾ 18 ਸਾਲ ਦੀ ਉਮਰ 'ਚ ਟਰੱਕ ਡਰਾਈਵਰ ਬਣ ਗਿਆ, ਮਤਲਬ ਉਹ 12 ਜਾਂ 14 ਜਾਂ 13 ਸਾਲ ਦਾ ਹੋਏਗਾ ਜਦੋਂ ਟਰੱਕ ਤੇ ਜਾ ਕੇ ਕੰਮ ਕਰਨ ਲੱਗ ਪਿਆ ਹੋਣਾ।
ਹਾਂ। ਹੂੰ ਹੂੰ ਹੂੰ
ਇੱਕਦਮ ਤਾਂ ਡਰਾਈਵਰ ਬਣਿਆ ਨਹੀਂ ਸਿੱਧਾ ਹੀ ਜਾ ਕੇ, ਉਹ ਵੀ ਟਰੱਕ ਦਾ। ਭਾਵ ਉਹ ਕਿੰਨੇ ਕੁ ਲੋੜਵੰਦ ਜ਼ਰੂਰਤਮੰਦ ਪਰਿਵਾਰ ਤੋਂ ਹੋਏਗਾ ਤੇ ਕੁਝ ਸਮਾਂ ਦੇ ਟਰੱਕ ਤੇ ਵੈਸੇ ਕੰਮ ਕੀਤਾ ਹੋਣਾ, ਹੁਣ ਡਰਾਈਵਰੀ ਕਰ ਰਿਹਾ ਸੀਗਾ।
ਜੀ।
ਤੇ ਤੁਸੀਂ ਇਹ ਦੇਖੋ ਬਈ ਹੁਣ ਟਰੱਕ ਡਰਾਈਵਰ ਦੀ ਕਿੰਨੀ ਕੁ ਸੈਲਰੀ ਹੁੰਦੀ ਹੈ।
ਜੀ।
ਅੱਜ ਵੀ ਟਰੱਕ ਡਰਾਈਵਰ ਦਾ ਜਿਹੜਾ ਸਾਡੇ ਪੇਸ਼ਾ ਹੈਗਾ ਉਹਨੂੰ ਕੈਟਾਗਰੀ 3 ਜਾਂ 4 'ਚ ਹੀ ਰੱਖਿਆ ਜਾਂਦਾ, 3 'ਚ ਰੱਖਦੇ, 4 'ਚ ਹੀ ਰੱਖਦੇ ਆ, ਹਨਾ।
ਬਿਲਕੁਲ ਬਿਲਕੁਲ।
ਤੇ ਇੰਨੇ ਕੁ ਲੋੜਵੰਦ ਆ ਜਿਹਦੇ ਘਰੇ ਅੱਧੀ ਦਰਜਨ ਭੈਣ ਭਰਾ ਨੇ, ਮਾਂ ਨੇ, ਪਿਓ ਨੇ, 8 ਬੰਦੇ ਹੋ ਗਏ, ਤੇ ਪਿਓ ਵੀ ਫਿਰ ਇਹੋ ਜਿਹਾ ਹੀ ਹੋਏਗਾ, ਕੋਈ ਦਿਹਾੜੀ ਮਜ਼ਦੂਰ ਟਾਈਪ ਹੋਏਗਾ।
ਜੀ ਜੀ।
ਬੇਟਾ ਟਰੱਕ ਤੇ ਲੱਗ ਗਿਆ। ਫਿਰ ਬ੍ਰੇਨ ਵਾਸ਼, ਇਹ ਜਿਹੜੇ ਹੈਗੇ ਨਾ ਸੋਸ਼ਲ ਮੀਡੀਆ ਤੇ ਜਿਹੜੇ ਆਪਾਂ ਕਹੀਏ ਵੀ ਆਹ ਸਮਾਜਿਕ ਤੱਤ ਨੇ ਜਿਹੜੇ, ਉਹ ਅਜਿਹੇ ਨੌਜਵਾਨਾਂ ਨੂੰ ਲੱਭਦੇ ਰਹਿੰਦੇ ਨੇ।
ਹਾਂ। ਹੂੰ ਹੂੰ
ਕਦੇ ਕਿਸੇ ਨੇ ਇਹਨਾਂ ਨੂੰ ਲਾਈਕ ਕਰਤਿਆ, ਕਦੇ ਇਹਨਾਂ ਨੂੰ ਫੋਲੋ ਕਰਨ ਲੱਗ ਗਿਆ, ਇਹ ਸ਼ਕਲਾਂ ਦੇਖ ਕੇ ਉਹਨਾਂ ਦੀਆਂ, ਚੱਲ ਯਾਰ ਆਹ ਬੰਦੇ ਨੂੰ ਕਾਲ ਲਾਉਂਦੇ ਆ, ਇਹਨੂੰ ਆਪਾਂ ਇਸ ਟਾਰਗੇਟ ਲਈ ਵਰਤਦੇ ਆ। ਉਹ ਫਿਰ ਫੋਨ ਤੇ ਬ੍ਰੇਨ ਵਾਸ਼, ਅਸੀਂ ਸਿੱਖ ਹਾਂ, ਸਾਡੇ ਨਾਲ ਕਰਦੇ ਕੀ ਪਏ ਐ, ਸਿੱਖ ਕੌਮ ਨੂੰ ਮਾਰਨਾ ਚਾਹੁੰਦੇ ਆ, ਸਿੱਖਾਂ ਨੂੰ ਬਰਦਾਸ਼ਤ ਨਹੀਂ ਕਰਦੇ, ਪੁਲਿਸ ਵਾਲੇ ਧੱਕੇ ਕਰਦੇ ਆ, ਨੌਜਵਾਨ ਸਿੱਖ ਘਰੋਂ ਚੱਕ ਕੇ ਮਾਰਤੇ।
ਹੂੰ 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 ਜੀ।
ਉਹ 2, 4, 10 ਵਾਰੀ ਮਤਲਬ ਇੰਨਾ ਕੁ ਦਿਮਾਗ ਖਰਾਬ ਕਰ ਦੇਣਗੇ ਬੰਦੇ ਦਾ, ਬ੍ਰੇਨ ਵਾਸ਼ ਕਰ ਦੇਣਗੇ। ਅਗਲਾ ਕਹਿੰਦਾ ਜੀ ਕਰਾ ਲਓ ਮੇਰੇ ਤੋਂ ਜੋ ਕਰਾਉਣਾ, ਬਾਈ ਤੈਨੂੰ ਅਸੀਂ ਪੈਸੇ ਨਹੀਂ ਦੇ ਸਕਾਂਗੇ। ਆਪਾਂ ਇਹੋ ਜਿਹੀ ਘਟਨਾਵਾਂ ਵੀ ਦੇਖੀਆਂ ਜਿੱਥੇ 10-10, 20-20 ਹਜ਼ਾਰ ਰੁਪਏ ਪਿੱਛੇ ਵੀ ਲੋਕ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਅੱਗੇ ਤੁਰ ਪੈਂਦੇ ਨੇ। ਸੋ ਇਹ ਹੁਣ ਪੁਲਿਸ ਜਾਂਚ ਸਾਹਮਣੇ ਆਏਗਾ ਵੀ ਇਹਨੂੰ ਕਿੰਨੇ ਕੁ ਪੈਸੇ ਜਸ਼ਨ ਨੂੰ ਮਿਲੇ ਸੀਗੇ, ਇਹਦੇ ਪਰਿਵਾਰ ਨੂੰ ਮਿਲੇ ਸੀਗੇ। ਤਾਂ ਤੁਸੀਂ ਇਹ ਦੇਖੋ ਬਈ ਇਹ ਜਿਹੜੇ ਅਜਿਹੇ ਗਰੀਬ ਪਰਿਵਾਰਾਂ ਦੇ ਨੌਜਵਾਨਾਂ ਨੂੰ ਇਹਨਾਂ ਦਾ ਦਿਮਾਗ ਆਪਾਂ ਕਹੀਏ ਪੂਰੀ ਤਰ੍ਹਾਂ ਬਦਲ ਦਿੰਦੇ ਨੇ ਤੇ ਅਜਿਹੀਆਂ ਘਟਨਾਵਾਂ ਕਰਾ ਰਹੇ ਨੇ ਜੋ ਫਿਰ ਅੱਗੇ ਇਹਨਾਂ ਦੇ ਪਰਿਵਾਰਾਂ ਲਈ ਲੰਮੇ ਸਮੇਂ ਤੱਕ ਦੁੱਖ ਦਾ ਕਾਰਨ ਬਣਦੀਆਂ ਨੇ।
ਜੀ ਬਿਲਕੁਲ। ਤੇ ਮਰਵਾਹਾ ਜੀ, ਇਹਦੇ ਨਾਲ ਹੀ ਆਪਾਂ ਇੱਕ ਹੋਰ ਜੁੜਦਾ ਸਵਾਲ ਹੈ ਜਿਹੜਾ ਉਹ ਜ਼ਰੂਰ ਮੈਂ ਤੁਹਾਡੇ ਤੋਂ ਕਰਨਾ ਚਾਹਾਂਗੀ। ਤੁਸੀਂ ਕਿਹਾ ਕਿ ਇਹਨਾਂ ਨੌਜਵਾਨਾਂ ਦਾ ਬ੍ਰੇਨ ਵਾਸ਼ ਕਰ ਦਿੱਤਾ ਜਾਂਦਾ ਹੈ, ਪਰ ਕੀ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਭਰ ਦੇ ਵਿੱਚ ਬੇਰੁਜ਼ਗਾਰੀ ਇੰਨੀ ਕੁ ਜ਼ਿਆਦਾ ਵੱਧ ਗਈ ਹੈ ਕਿ ਬੱਚਿਆਂ ਨੂੰ, ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਤਾਂ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਨਿਕਲਦੇ ਨੇ ਪਰ ਕੁਰਾਹੇ ਪੈ ਜਾਂਦੇ ਨੇ?
ਬਿਲਕੁਲ ਠੀਕ ਹੈ ਤੁਹਾਡੀ ਗੱਲ, ਪਰ ਇਹਦੇ 'ਚ ਇੱਕ ਚੀਜ਼ ਇਹ ਵੀ ਹੈ, ਜੇ ਆਪਾਂ ਨੇ ਕਿਤੇ ਜਾ ਕੇ ਨੌਕਰੀ ਕਰਨੀ ਹੈ, ਸਾਡਾ ਕੋਈ ਐਜੂਕੇਸ਼ਨ ਲੈਵਲ ਤਾਂ ਹੋਣਾ ਚਾਹੀਦਾ ਨਾ।
ਜੀ।
ਜੇ ਅਸੀਂ ਕਿਤੇ ਚਪੜਾਸੀ ਵੀ ਜਾ ਕੇ ਲੱਗਣਾ, ਉਹ 8ਵੀਂ ਪਾਸ, 10ਵੀਂ ਪਾਸ, 12ਵੀਂ ਪਾਸ ਹੋਣਾ ਚਾਹੀਦਾ।
ਹੂੰ
ਹੁਣ ਟਰੱਕ ਡਰਾਈਵਰ ਬਣਨ ਲਈ ਕੋਈ ਕੁਆਲੀਫਿਕੇਸ਼ਨ ਨਹੀਂ ਚਾਹੀਦੀ, ਤੇ ਸੁਭਾਵਿਕ ਹੈ ਜਿਹੜਾ 18 ਸਾਲ ਦਾ ਟਰੱਕ ਡਰਾਈਵਰ ਬਣ ਗਿਆ ਉਹ ਕੀ ਪੜ੍ਹਿਆ ਹੋਏਗਾ?
ਹੂੰ ਜੀ। ਜੀ।
ਪੜ੍ਹਿਆ ਲਿਖਿਆ ਨਹੀਂ ਹੋਣਾ, ਨੌਕਰੀ ਕਿਤੇ ਕਰਨ ਜੋਗਾ ਨਹੀਂ।
ਹੂੰ ਹੂੰ
ਕਸੂਰ ਤੁਸੀਂ ਸਰਕਾਰਾਂ ਦਾ ਕੱਢ ਲਓ ਵੀ ਸਰਕਾਰਾਂ ਨੇ ਰੋਜ਼ਗਾਰ ਨਹੀਂ ਪੈਦਾ ਕੀਤਾ ਹੋਇਆ, ਪੱਲੇ ਆਪਣੇ ਨਹੀਂ ਕੁਆਲੀਫਿਕੇਸ਼ਨ ਹੁੰਦੀ।
ਜੀ।
ਫਿਰ ਉਹ ਨਾ ਚਾਹੁੰਦੇ ਹੋਏ ਵੀ ਮਜਬੂਰੀ ਹੋ ਜਾਂਦੀ ਹੈ ਉਹਨਾਂ ਦੀ ਵੀ ਜਦੋਂ ਕਿਤੇ ਅਜਿਹੀਆਂ ਸੰਸਥਾਵਾਂ ਨਾਲ ਜੁੜਨ ਦਾ ਮੌਕਾ ਮਿਲਦਾ, ਉਹ ਚਾਹ ਕੇ ਵੀ ਜਿਹੜਾ ਹੈਗਾ ਨਾ ਨਹੀਂ ਕਰ ਪਾਉਂਦੇ।
ਹੂੰ
ਅੱਛਾ, ਇਹਦਾ ਇੱਕ ਦੂਜਾ ਪੱਖ ਵੀ ਹੈ, ਆਪਾਂ ਉਸ ਤੋਂ ਇਨਕਾਰ ਨਹੀਂ ਕਰ ਸਕਦੇ।
ਜੀ। ਜੀ।
ਕਈ ਵਾਰ ਕਿਸੇ ਦੇ ਪਰਿਵਾਰ ਦੇ ਵਿੱਚ ਅਜਿਹੀ ਘਟਨਾ ਹੋਈ ਹੁੰਦੀ ਹੈ ਕਿਸੇ ਦੇ ਰਿਸ਼ਤੇਦਾਰ ਨਾਲ, ਆਂਢ ਨਾਲ, ਗੁਆਂਢ ਨਾਲ, ਯਾਰ ਨਾਲ, ਦੋਸਤ ਨਾਲ, ਤੇ ਪੁਲਿਸ ਨੇ ਚੱਕ ਲਿਆ ਜੀ, ਕਸੂਰ ਨਹੀਂ ਸੀ ਜੀ, ਟੌਰਚਰ ਕੀਤਾ, ਮਾਰਤਾ, ਉਹ ਫਿਰ ਪੁਲਿਸ ਦੇ ਖਿਲਾਫ ਇੱਕ ਨਫ਼ਰਤ ਜਿਹੜੀ ਉਹ ਸਾਡੇ ਮਨ ਦੇ ਅੰਦਰ ਕੁਦਰਤੀ ਜੰਮਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਤੇ ਫਿਰ ਲੱਗਦਾ ਪੁਲਿਸ ਵਾਲੇ ਨਹੀਂ ਯਾਰ ਇਹ ਤਾਂ ਹੁੰਦੇ ਹੀ ਭੈੜੇ ਆ, ਤੇ ਆਪਣਾ ਉਹ ਫਿਰ ਜਦੋਂ ਮੌਕਾ ਮਿਲਦਾ ਤੇ ਆਪਣਾ ਉਹ ਇਸ ਤਰ੍ਹਾਂ ਦੇ ਕੰਮ ਕਰ ਦਿੰਦੇ ਆ।
ਹੂੰ
ਤੁਹਾਨੂੰ ਅੱਜ ਦੀ ਉਦਾਹਰਨ ਦੇ ਰਿਹਾ, ਅੱਜ CBI court Mohali 'ਚ ਇੱਕ ਫੈਸਲਾ ਆਉਣਾ ਜਿਹਦੇ 'ਚ 3 ਪੁਲਿਸ ਵਾਲਿਆਂ ਨੇ 2 ਪੁਲਿਸ ਵਾਲਿਆਂ ਦਾ ਹੀ ਚੁੱਕ ਕੇ ਫੇਕ ਐਨਕਾਊਂਟਰ ਕਰਤੇ ਸੀ।
ਜੀ। ਹੂੰ ਜੀ। ਹੂੰ ਹੂੰ ਬਿਲਕੁਲ
ਕਿੱਡੀ ਕਿੱਡੀ ਵੱਡੀ ਗੱਲ ਹੈ, ਪੁਲਿਸ ਵਾਲਿਆਂ ਨੇ ਪੁਲਿਸ ਵਾਲਿਆਂ ਦਾ ਹੀ ਐਨਕਾਊਂਟਰ ਕਰਤੇ ਸੀ ਔਰ 32 ਸਾਲ ਬਾਅਦ ਅੱਜ ਉਹਦਾ ਫੈਸਲਾ ਆਉਣਾ ਮੋਹਾਲੀ CBI court 'ਚ।
ਜੀ। ਹੂੰ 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 ਜੀ।
ਹੁਣ ਸੁਭਾਵਿਕ ਹੈ ਨਾ ਕਿ ਉਸ ਪਰਿਵਾਰ ਦੀ ਹਾਲਤ ਕੀ ਹੋਈ ਹੈ ਕਿ ਸਾਡੇ ਵੀ ਘਰ ਦੇ ਪੁਲਿਸ ਸੀਗੇ ਤੇ ਮਾਰਨ ਵਾਲੇ ਕੌਣ ਸੀ?
ਹੂੰ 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 ਜੀ।
ਪੁਲਿਸ ਵਾਲੇ। ਮਤਲਬ ਏਦਾਂ ਦੀਆਂ ਘਟਨਾਵਾਂ ਹੋ ਸਕਦਾ ਆਪਾਂ ਜਸ਼ਨ ਨੂੰ ਗਰੀਬੀ ਕਰਕੇ ਇਹਨਾਂ ਨਾਲ ਤੁਰਿਆ ਹੋਵੇ, ਹੋ ਸਕਦਾ ਕਿਉਂਕਿ ਗੁਰਦਾਸਪੁਰ ਜਿਹੜਾ ਹੈ ਅੱਤਵਾਦ ਦੇ ਟਾਈਮ 'ਚ ਅੱਤਵਾਦ ਦਾ ਗੜ੍ਹ ਰਿਹਾ, ਫੋਰਟ ਆਫ ਟੈਰਰਿਜ਼ਮ ਰਿਹਾ ਉਹ, ਉੱਥੇ ਕਦੀ ਇਹਨੇ ਬਚਪਨ ਤੋਂ ਜੰਮਿਆ ਹੋਣਾ, ਇਹੋ ਜਿਹੀਆਂ ਘਟਨਾਵਾਂ ਦੇਖੀਆਂ ਸੁਣੀਆਂ ਹੋਣੀਆਂ।
ਬਿਲਕੁਲ। ਮੈਂ ਵੀ ਇਸੇ ਮਸਲੇ ਦੀ ਮੈਂ ਤੁਹਾਡੇ ਕੋਲ ਆਉਣ ਲੱਗੀ ਸੀ ਕਿ ਮੋਸਟਲੀ ਅੰਮ੍ਰਿਤਸਰ, ਪਠਾਨਕੋਟ ਤੇ ਗੁਰਦਾਸਪੁਰ ਏਰੀਆ ਹੀ ਅਜਿਹਾ ਏਰੀਆ ਜਿੱਥੇ ਆਪਾਂ ਅਕਸਰ ਦੇਖਦੇ ਹਾਂ ਕਿ ਹਰ 2 ਮਹੀਨੇ ਬਾਅਦ ਜਾਂ 6 ਮਹੀਨੇ ਬਾਅਦ ਅਜਿਹੀ ਘਟਨਾ ਵਾਪਰਦੀ ਹੈ ਕਿ ਗ੍ਰਨੇਡ ਨਾਲ ਥਾਣਿਆਂ ਤੇ ਹੀ ਹਮਲੇ ਹੁੰਦੇ ਨੇ। ਕਿ ਵਾਕਿਆ ਹੀ ਜਿਵੇਂ ਆਪਾਂ ਤੁਸੀਂ ਹੁਣ ਇੱਕ ਇਨਸੀਡੈਂਟ ਦੱਸਿਆ ਕਿ ਅਜਿਹਾ ਹੀ ਕਾਰਨ ਵੀ ਹੋ ਸਕਦਾ ਹੈ ਕਿ ਹਾਂ ਕਿ ਤਸ਼ੱਦਦ ਦੇ ਸ਼ਿਕਾਰ ਨੌਜਵਾਨ ਕਿ ਉਹਨਾਂ ਨੂੰ ਅਗਲੇ ਲੋਕ ਨੇ ਜਿਹੜੇ ਨਿਸ਼ਾਨਾ ਬਣਾਉਂਦੇ ਨੇ, ਉਹਨਾਂ ਦੇ ਮੋਢੇ ਤੇ ਧਰ ਕੇ ਚਲਾਉਂਦੇ ਨੇ, ਕਿ ਇਹ ਵੀ ਨੌਜਵਾਨ ਇਸੇ ਹੀ ਤਸ਼ੱਦਦ ਦਾ ਸ਼ਿਕਾਰ ਵੀ ਹੋ ਸਕਦੇ ਨੇ?
ਬਿਲਕੁਲ ਬਿਲਕੁਲ, it's one of the part of the investigation. ਤੇ ਜੇ ਉਹਨੂੰ ਥੋਰਲੀ ਦੇਖਾਂਗੇ, ਹੋ ਸਕਦਾ ਜਸ਼ਨ ਦੇ ਵਿੱਚ ਕਦੀ ਉਹਦੇ ਪਰਿਵਾਰ ਨਾਲ ਕਿਸੇ ਨਾਲ ਹੋਇਆ ਹੋਵੇ, ਹੋ ਸਕਦਾ ਕਦੀ ਉਹਨੇ ਸੁਣਿਆ ਹੋਵੇ ਜਾਂ ਕਿਤੇ ਆਂਢ ਗੁਆਂਢ 'ਚ ਹੋਇਆ ਹੋਵੇ, ਕਿਤੇ ਵੈਸੇ ਸੁਣਿਆ ਹੋਵੇ, ਤੇ ਘਰ ਦੀ ਗਰੀਬੀ ਦਾ ਉਹਦੇ ਉਸ ਤੋਂ ਝਲਕ ਰਹੀ ਹੈ। ਉਹਦਾ ਜੋ ਬਾਇਓਡਾਟਾ ਬੇਸਿਕ ਜਿਹਾ ਆਇਆ ਸਾਨੂੰ ਪੰਜਾਬ ਪੁਲਿਸ ਵੱਲੋਂ ਨਾ ਕਿ 6 ਭੈਣ ਭਰਾ, ਟਰੱਕ ਡਰਾਈਵਰ, ਉਹ ਘਰ ਦੇ ਵਿੱਚ ਜ਼ਰੂਰਤਮੰਦ ਦੀ ਝਲਕ ਤਾਂ ਪੈ ਹੀ ਰਹੀ ਹੈ।
ਜੀ।
ਸੋ ਏਦਾਂ ਦੀਆਂ ਘਟਨਾਵਾਂ ਹੀ ਹੁੰਦੀਆਂ ਤੇ ਅਗਲੇ ਕਹਿੰਦੇ ਕਿ ਚਲੋ ਸਾਨੂੰ ਪੈਸੇ ਮਿਲ ਰਹੇ ਆ ਤੇ ਆਪਾਂ ਕਰ ਜਾਂਦੇ ਆ, ਤੁਹਾਡਾ ਕੁਝ ਪਤਾ ਨਹੀਂ ਲੱਗਣ ਦੇਵਾਂਗੇ, ਤੁਹਾਨੂੰ ਸਾਂਭ ਲਾਂਗੇ ਅਸੀਂ, ਤੁਸੀਂ ਜੇ ਨਾ ਵੀ ਰਹੇ ਤੁਹਾਡੇ ਪਰਿਵਾਰ ਨੂੰ ਅਸੀਂ ਖਰਚੇ ਦਿੰਦੇ ਰਵਾਂਗੇ।
ਜੀ। ਹੂੰ
ਏਦਾਂ ਦੀਆਂ ਗੱਲਾਂ ਕਰਦੇ ਆ। ਬੰਦਾ ਫਿਰ ਕਹਿੰਦਾ ਲੈ ਯਾਰ ਕੌਮ ਲਈ ਪੰਥ ਲਈ ਆਪਾਂ ਕੁਝ ਕਰ ਹੀ ਜਾਂਦੇ ਆ, ਸਾਨੂੰ ਪੈਸੇ ਤਾਂ ਮਿਲਣੇ ਹੀ ਆ।
ਹੂੰ ਜੀ
ਏਦਾਂ ਦੀਆਂ ਗੱਲਾਂ ਹੁੰਦੀਆਂ ਨੇ ਇਸ ਮਾਮਲਿਆਂ 'ਚ।
ਜੀ ਬਿਲਕੁਲ। ਤੇ ਮਰਵਾਹਾ ਜੀ, 2 ਦਿਨ ਪਹਿਲਾਂ ਦੀ ਖਬਰ ਸੀਗੀ ਕਿ NIA ਹੁਣ ਇਹਨਾਂ ਮਸਲਿਆਂ ਦੇ ਵਿੱਚ ਦਖਲ ਦੇ ਰਹੀ ਹੈ, ਕਿਉਂਕਿ 2024 ਦੇ ਦੌਰਾਨ ਜੇ ਦੇਖਿਆ ਜਾਵੇ ਤਾਂ 8 ਥਾਣਿਆਂ ਤੇ ਹਮਲੇ ਹੋਏ ਨੇ ਗ੍ਰਨੇਡ ਦੇ ਨਾਲ। ਤਾਂ ਉਹ ਮਤਲਬ ਇਹ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੇ ਰਿਪੋਰਟ ਮੰਗੀ ਹੈ NIA ਨੇ ਤੇ ਹੁਣ ਉਹ ਇਸ ਮਾਮਲੇ ਦੇ ਵਿੱਚ ਜਾਂਚ ਕਰੇਗੀ। ਤਾਂ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਬਿਲਕੁਲ, ਜੇ ਆਪਾਂ ਇਸ ਨੂੰ ਦੇਖੀਏ, NIA ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ, ਕੇਂਦਰ ਦਾ ਸਿੱਧਾ ਜਿਹੜਾ ਹੈਗਾ ਇਹ ਚਲਾਈ ਜਾ ਰਹੀ ਹੈ ਪੂਰੀ। ਕਿਤੇ ਨਾ ਕਿਤੇ ਕਈ ਵਾਰ ਇਹ ਹੁੰਦਾ ਕਿ ਥਾਣਿਆਂ ਦੇ ਵਿੱਚ ਉਹ ਜਿਹਾ ਸਟਾਫ ਨਹੀਂ ਹੁੰਦਾ, ਉਹ ਜਿਹੇ ਅਧਿਕਾਰੀ ਨਹੀਂ ਹੁੰਦੇ, ਅਜਿਹੇ ਤਜਰਬੇ ਨਹੀਂ ਹੁੰਦੇ ਜਿਹੜੇ ਅਜਿਹੀਆਂ ਘਟਨਾਵਾਂ ਨਾਲ ਨਜਿੱਠ ਸਕਣ ਤੇ ਦੋਸ਼ੀਆਂ ਨੂੰ ਫੜ ਸਕਣ, ਤੇ ਇਹੋ ਜਿਹਾ ਤੰਤਰ ਵੀ ਨਹੀਂ ਹੁੰਦਾ, ਇਹੋ ਜਿਹੀ ਟੈਕਨੋਲੋਜੀ ਵੀ ਨਹੀਂ ਹੁੰਦੀ।
ਹੂੰ
NIA ਕਿਉਂਕਿ ਕੇਂਦਰ ਸਰਕਾਰ ਸਿੱਧਾ ਆਪਣੇ ਨਜ਼ਰ 'ਚ ਰੱਖਿਆ ਹੋਇਆ ਨਰਿੰਦਰ ਮੋਦੀ ਗਵਰਨਮੈਂਟ ਨੇ ਇਹਨਾਂ ਨੂੰ, ਇਹਨਾਂ ਤੋਂ ਜਿਹੜੇ ਹੈਗੇ ਕੰਮ ਲਏ ਜਾ ਰਹੇ, ਤੇ ਇਹ ਬੜੀ ਸੁਤੰਤਰ ਹੈ, ਸੁਵਿਧਾਵਾਂ ਭਰਪੂਰ ਹੈ, ਅਫਸਰ ਬੜੇ ਤਜਰਬੇਕਾਰ ਨੇ। ਤੇ NIA ਦਾ ਆਪਾਂ ਪਿਛਲੇ, ਮੈਂ ਕਹਿੰਦਾ, 5, 7, 10 ਸਾਲ ਦਾ ਵੀ ਤੁਸੀਂ ਜੇ ਇਹਨਾਂ ਦਾ ਕੰਮ ਚੱਕ ਕੇ ਉਹਦੀ ਤੁਸੀਂ ਦੇਖ ਲਓ ਤਾਂ ਤੁਹਾਨੂੰ ਕੋਈ ਉਹ ਜਿਹੜਾ ਕੇਸ ਹੈ ਮਿਲੇਗਾ ਵੀ ਇਹ ਅਨਸਕਸੈਸ ਹੈਗਾ। ਸਕਸੈਸ ਰੇਟ ਬਹੁਤ ਜ਼ਿਆਦਾ ਹੈ ਔਰ ਜਿਹਨੂੰ ਕੋਈ ਨਹੀਂ ਹੱਥ ਪਾ ਪਾਉਂਦਾ, ਕਈ ਵਾਰ ਸਟੇਟ ਪੁਲਿਸ ਨਹੀਂ ਹੈਂਡਲ ਕਰ ਪਾਉਂਦੀ, ਜਿਹਨੂੰ ਕਈ ਵਾਰ ਹੋਰ ਕਈ ਏਜੰਸੀਆਂ ਨਹੀਂ ਅਚੀਵ ਕਰ ਪਾਉਂਦੀਆਂ, ਤਾਂ NIA ਜ਼ਰੂਰ ਹੈ ਵੀ ਜਿਹੜੀ ਮਾਮਲੇ ਦੀ ਤਹਿ ਤੱਕ ਪਹੁੰਚ ਜਾਂਦੀ ਹੈ। ਹੁਣ ਇੰਨੀ ਛੇਤੀ ਜੇਕਰ ਫੜਿਆ ਗਿਆ ਤਾਂ ਪੰਜਾਬ ਪੁਲਿਸ ਦਾ ਕਿਹਾ ਜਾ ਰਿਹਾ ਯੋਗਦਾਨ ਹੈ। Punjab ਪੁਲਿਸ ਤੋਂ ਬਾਅਦ ਤੁਹਾਡਾ UP police ਹੋ ਗਈ, ਪੀਲੀਭੀਤ ਵਾਲੀ ਹੋ ਗਈ, ਤੇ NIA ਨੇ ਵੀ ਇੱਕ ਬੜਾ ਹਿਡਨ ਰੋਲ ਇਹਦੇ ਵਿੱਚ ਪਲੇ ਕੀਤਾ ਜਿਹੜਾ ਉਹਨਾਂ ਤੱਕ ਇਹ ਪਹੁੰਚ ਸਕੇ ਹੈਗੇ ਨੇ।
ਜੀ ਜੀ ਬਿਲਕੁਲ। ਤੇ ਮਰਵਾਹਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਦਰਸ਼ਕਾਂ ਦੇ ਨਾਲ ਅਹਿਮ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਹੈ। ਤੇ ਇੱਕ ਵਾਰ ਦਰਸ਼ਕਾਂ ਨੂੰ ਫਿਰ ਤੋਂ ਦੱਸ ਦਈਏ ਕਿ ਯੂਪੀ ਪੁਲਿਸ ਤੇ ਪੰਜਾਬ ਪੁਲਿਸ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ। ਬੀਤੇ ਦਿਨੀ ਗੁਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਤੇ ਗ੍ਰਨੇਡ ਦੇ ਨਾਲ ਹਮਲਾ ਹੋਇਆ ਸੀਗਾ ਤੇ ਉਸ ਹਮਲੇ ਦੇ ਵਿੱਚ ਜੋ ਵੀ ਦੋਸ਼ੀ ਪਾਏ ਗਏ ਸੀਗੇ, ਉਹ ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸਨ, ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆਏ ਸਨ। ਪਰ ਅੱਜ ਤੜਕਸਾਰ 5 ਵਜੇ ਦੇ ਦੌਰਾਨ UP police, Punjab police, Pilibhit ਦੀ ਪੁਲਿਸ ਨੇ ਉਹਨਾਂ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਵਿਚਕਾਰ ਮੁਕਾਬਲਾ ਹੋਇਆ। ਮੁਕਾਬਲੇ ਦੇ ਦੌਰਾਨ ਉਹ ਤਿੰਨੋਂ ਅਨਸਰ ਮਾਰੇ ਗਏ ਨੇ। ਤੇ ਅਸੀਂ ਤੁਹਾਡੇ ਨਾਲ ਤਸਵੀਰਾਂ ਲਗਾਤਾਰ ਆਪਣੀ ਸਕਰੀਨ ਦੇ ਜ਼ਰੀਏ, ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ, ਤੁਹਾਨੂੰ ਦੱਸ ਰਹੇ ਹਾਂ। ਫੋਨ ਕਾਲ ਦੇ ਜ਼ਰੀਏ ਵੀ ਅਸੀਂ ਤੁਹਾਨੂੰ ਦੱਸਿਆ, ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾਈ ਕਿ ਉਹ ਤਿੰਨੇ ਜਿਹੜੇ ਨੌਜਵਾਨ ਸਨ, ਜਿਨ੍ਹਾਂ ਦੀ ਉਮਰ 18 ਤੋਂ 25 ਸਾਲ ਸੀ, ਉਹ ਤਿੰਨੋਂ Punjab ਦੇ ਹੀ ਰਹਿਣ ਵਾਲੇ ਸਨ। ਕਿਹੜੇ ਉਹ ਕਾਰਨ ਸਨ ਜਦੋਂ ਉਹ ਘਰਾਂ ਤੋਂ ਬਾਹਰ ਨਿਕਲੇ, ਕਿਹੜੇ ਉਹ ਕਾਰਨ ਸਨ ਜਦੋਂ ਉਹ ਕਿਸੇ ਬਾਹਰੀ ਸੰਗਠਨਾਂ ਦੇ ਨਾਲ ਜੁੜ ਗਏ, ਉਹ ਸੰਗਠਨ ਜਿਨ੍ਹਾਂ ਨੇ ਉਹਨਾਂ ਨੂੰ ਕੁਰਾਹੇ ਪਾ ਦਿੱਤਾ ਤੇ ਅੱਜ ਉਹ ਇਸ ਸੰਸਾਰ ਦੇ ਵਿੱਚ ਨਹੀਂ ਰਹੇ। ਸੋ ਬਹੁਤ ਸਾਰੀਆਂ ਹੋਰ ਇਨਫੋਰਮੇਸ਼ਨ ਨੇ ਜੋ ਸਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹਰ ਇੱਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ।